ਭੈਣ ਨੀਤਾ ਸਿਧਾਣੀ ਤੋਂ ਆਪਣੇ ਵਿਚਕਾਰ ਬੈਠੇ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦਾ ਛੋਟਾ ਜਿਹਾ ਬੱਚਾ ਹੈਗਾ। ਸੋ ਇਹਨਾਂ ਨੇ ਪਾਣੀ ਗਰਮ ਕਰਨ ਵਾਸਤੇ ਰਾਡ ਲਾਇਆ ਹੋਇਆ ਸੀਗਾ, ਤਾਂ ਇਹ ਆਪਣਾ ਕੰਮ ਕਰ ਰਹੇ ਸੀ, ਤਾਂ ਜੋ ਇਹਨਾਂ ਦੇ ਪਤੀ ਸੀਗੇ, ਉਹ ਬੱਚੇ ਦੇ ਕੋਲ ਬੈਠੇ ਸੀਗੇ। ਇਹਨਾਂ ਨੇ ਕਿਹਾ ਵੀ ਤੁਸੀਂ ਬੱਚੇ ਦਾ ਧਿਆਨ ਰੱਖਿਓ ਵੀ ਰਾਡ ਲੱਗਿਆ ਹੋਇਆ, ਵੀ ਕਿਤੇ ਉੱਧਰ ਨਾ ਚੱਲ ਜੇ, ਪਰ ਉਹ ਵੀ ਭੁੱਲ ਗਏ, ਉਹ ਥੋੜਾ ਜਿਹਾ ਇੱਧਰ ਉੱਧਰ ਹੋ ਗਏ। ਤਾਂ ਪਰ ਪਰਮੇਸ਼ਵਰ ਦੀ ਹਰ ਵਕਤ ਸਾਡੇ ਸਭਨਾਂ ਤੇ ਨਿਗਾਹ ਰਹਿੰਦੀ ਆ, ਉਹ ਸਾਡਾ ਨਿਗਹਿਬਾਨ ਪਰਮੇਸ਼ਵਰ ਆ। ਤਾਂ ਉਸ ਪਰਮੇਸ਼ਵਰ ਨੇ ਉਸ ਬੱਚੇ ਨੂੰ ਕਰੰਟ ਲੱਗਣ ਤੋਂ ਬਚਾਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹਨਾਂ ਦੀ ਇੱਕ ਗਵਾਹੀ ਹੋਰ ਆ ਕਿ ਇਹਨਾਂ ਦੇ ਘਰ ਦੇ ਵਿੱਚ ਥੋੜੀ ਪ੍ਰੋਬਲਮ ਹੋ ਗਈ ਸੀਗੀ। ਚਲੋ, ਹੋ ਜਾਂਦੀ ਹੈ ਹਰ ਇੱਕ ਘਰ ਦੇ ਵਿੱਚ। ਇਹਨਾਂ ਨੇ ਰੱਬ ਦੇ ਦਾਸ ਦੇ ਨਾਲ, ਦਾਸੀ ਦੇ ਨਾਲ ਉਹ ਗੱਲ ਸ਼ੇਅਰ ਕੀਤੀ ਵੀ ਰੱਬ ਦੇ ਦਾਸ ਨੇ ਕਿਹਾ ਵੀ ਤੁਸੀਂ 3 ਦਿਨਾਂ ਦੇ ਵਰਤ ਪੂਰੇ ਵਿਸ਼ਵਾਸ ਦੇ ਨਾਲ, ਪੂਰੀ ਨਿਹਚਾ ਦੇ ਨਾਲ ਰੱਖੋ। ਤਾਂ ਇਹਨਾਂ ਨੇ ਉਸੇ ਤਰ੍ਹਾਂ ਕੀਤਾ। 3 ਦਿਨ ਇਹਨਾਂ ਨੇ ਵਰਤ ਰੱਖੇ, ਪੂਰੇ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕੀਤੀ, ਵਰਤ ਰੱਖੇ, ਪੂਰਾ ਵਿਸ਼ਵਾਸ ਇਹਨਾਂ ਨੇ ਪਰਮੇਸ਼ਵਰ ਤੇ ਰੱਖਿਆ। ਤਾਂ ਇਹਨਾਂ ਦਾ ਵਿਸ਼ਵਾਸ ਪਰਮੇਸ਼ਵਰ ਨੇ ਪੂਰਾ ਕੀਤਾ। ਇਹਨਾਂ ਦੇ ਪਤੀ ਅੱਜ ਚਰਚ ਦੇ ਵਿੱਚ ਆਏ ਨੇ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ, ਆਪਣੇ ਵਿਚਕਾਰ ਭੈਣ ਜਸਵੰਤ ਕੌਰ ਬੈਠੇ ਨੇ ਚੂਹੜਪੁਰ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਤਾਂ ਉਹਨਾਂ ਦੀ ਗਵਾਹੀ ਹੈ ਕਿ ਪਿਛਲੇ ਹਫਤੇ ਇਹਨਾਂ ਦਾ ਪੋਤਾ ਗਾ, ਉਹ ਕਾਫੀ ਜ਼ਿਆਦਾ ਬਿਮਾਰ ਹੋ ਗਿਆ ਸੀ। ਕਹਿੰਦੇ ਅਸੀਂ ਕਾਫੀ ਜ਼ਿਆਦਾ ਦਵਾਈ ਵੀ ਉਹਨੂੰ ਦਵਾ ਲਈ ਸੀ, ਕੋਈ ਫਰਕ ਨਹੀਂ ਪੈ ਰਿਹਾ ਸੀ, ਦਵਾਈ ਲੱਗ ਨਹੀਂ ਰਹੀ ਸੀ। ਪਰ ਇਹਨਾਂ ਦੀ ਪੋਤੀ ਸੀ ਉਹ, ਤਾਂ ਜਦੋਂ ਰੱਬ ਦੇ ਦਾਸ ਤੋਂ ਇਹਨਾਂ ਨੇ ਆਪਣੀ ਪੋਤੀ ਦੇ ਲਈ ਪ੍ਰੇਅਰ ਕਰਵਾਈ, ਤਾਂ ਉਸ ਟਾਈਮ ਪਰਮੇਸ਼ਵਰ ਨੇ ਉਹਨਾਂ ਦੀ ਪੋਤੀ ਨੂੰ ਸ਼ਿਫਾ ਦਿੱਤੀ, ਬਿਮਾਰੀ ਤੋਂ ਨਿਜਾਤ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਫਿਰ ਦੱਸਦੇ ਨੇ, ਕਹਿੰਦੇ ਅਸੀਂ ਰੱਬ ਦੇ ਦਾਸ ਨੂੰ, ਦਾਸੀ ਨੂੰ ਜਦੋਂ ਘਰ ਖਾਣੇ ਤੇ ਬੁਲਾਇਆ, ਤਾਂ ਪੂਰੀ ਸੇਵਾ ਇਹਨਾਂ ਦੀ ਪੋਤੀ ਨੇ ਕੀਤੀ ਰੱਬ ਦੇ ਦਾਸ ਦਾਸੀ। ਇਹ ਬਹੁਤ ਜ਼ਿਆਦਾ ਖੁਸ਼ ਨੇ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹਨਾਂ ਦੀ ਆਪਣੇ ਵਿਚਕਾਰ ਅਗਲੀ ਗਵਾਹੀ ਆ ਭੈਣ ਸਰਬਜੀਤ ਕੌਰ ਰਾਮਗੜ੍ਹ ਸੰਧੂਆਂ ਤੋਂ, ਉਹ ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਤਾਂ ਇਹਨਾਂ ਦੀ ਗਵਾਹੀ ਆ, ਕਹਿੰਦੇ ਪਿਛਲੇ 2 ਮਹੀਨਿਆਂ ਤੋਂ ਇਹਨਾਂ ਦਾ ਕੰਨ ਕਾਫੀ ਜ਼ਿਆਦਾ ਡੁੱਲਦਾ ਸੀਗਾ, ਪਰ ਜਦੋਂ ਪਿਛਲੇ ਸੰਡੇ ਇਹ ਚਰਚ ਆਏ ਸੀ ਤਾਂ ਇੱਥੇ ਰੱਬ ਦੇ ਦਾਸ ਨੂੰ ਹੀਲਿੰਗ ਪ੍ਰੇਅਰ ਸਮੇਂ ਗਵਾਹੀ ਹੋਈ ਸੀਗੀ, ਤਾਂ ਇਹਨਾਂ ਨੇ ਉਸ ਗਵਾਹੀ ਨੂੰ ਰਿਸੀਵ ਕੀਤਾ, ਪਰਮੇਸ਼ਵਰ ਨੇ ਇਹਨਾਂ ਦੇ ਕੰਨ ਨੂੰ ਠੀਕ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ, ਆਪਣੇ ਵਿਚਕਾਰ ਭੈਣ ਸੀਮਾ ਵੱਡੀ ਚੁੱਲੜ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਸੀਗਾ, ਉਹ ਖਾਣਾ ਨਹੀਂ ਖਾ ਰਿਹਾ ਸੀਗਾ, ਤਾਂ ਇਹਨਾਂ ਨੇ ਆਪਣੇ ਬੱਚੇ ਦੇ ਲਈ ਪੂਰੇ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰੀ, ਤਾਂ ਇਹਨਾਂ ਦਾ ਬੱਚਾ ਖਾਣਾ ਖਾਣ ਲੱਗ ਗਿਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਔਰ ਅਗਲੀ ਗਵਾਹੀ ਇਹਨਾਂ ਦੀ ਕਿ ਇਹਨਾਂ ਨੇ ਸੋਚਿਆ ਸੀਗਾ ਆਪਣੇ ਮਨ ਦੇ ਵਿੱਚ ਕਿ ਕਣਕ ਵਾਲਾ ਢੋਲ ਲੈਣਾ ਗਾ, ਪਰ ਇਹਨਾਂ ਕੋਲੇ ਕੋਈ ਇੰਤਜ਼ਾਮ ਨਹੀਂ ਸੀਗਾ, ਕੋਈ ਪੈਸਾ ਨਹੀਂ ਸੀ ਇਹਨਾਂ ਦੇ ਹੱਥ 'ਚ। ਤਾਂ ਫਿਰ ਇਹਨਾਂ ਨੇ ਪਰਮੇਸ਼ਵਰ ਤੇ ਵਿਸ਼ਵਾਸ ਰੱਖਿਆ, ਪਰ ਪਰਮੇਸ਼ਵਰ ਨੇ, ਉਹ ਸਾਡਾ ਇੰਤਜ਼ਾਮੀ ਪਰਮੇਸ਼ਵਰ ਆ, ਪਰਮੇਸ਼ਵਰ ਨੇ ਪੈਸਿਆਂ ਦਾ ਇੰਤਜ਼ਾਮ ਕੀਤਾ, ਇਹਨਾਂ ਨੇ ਆਪਣਾ ਕਣਕ ਵਾਲਾ ਢੋਲ ਲਿਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਮਹਿੰਦਰੋ ਸੁਧਾਣੀ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ ਭੈਣ ਮਹਿੰਦਰੋ। ਸੋ ਇਹਨਾਂ ਦੀ ਗਵਾਹੀ ਆ ਕਿ ਇਹਨਾਂ ਦਾ ਬੇਟਾ ਹੈਗਾ, ਉਹਨਾਂ ਦੀ ਢੂਹੀ ਦੇ ਵਿੱਚ ਕਾਫੀ ਜ਼ਿਆਦਾ ਦਰਦ ਸੀਗਾ। ਕਹਿੰਦੇ ਵੀ ਅਸੀਂ ਕਾਫੀ ਦਵਾਈਆਂ ਦਵਾ ਕੇ ਉਹਨੂੰ ਦੇਖ ਲਿਆ ਸੀਗਾ, ਕੋਈ ਫਰਕ ਨਹੀਂ ਪਿਆ ਸੀਗਾ। ਪਰ ਇਹਨਾਂ ਨੇ ਰੱਬ ਦੇ ਦਾਸ ਤੋਂ ਜਦੋਂ ਆਪਣੇ ਬੇਟੇ ਦੇ ਲਈ ਪ੍ਰੇਅਰ ਕਰਵਾਈ ਤਾਂ ਉਸ ਟਾਈਮ ਪਰਮੇਸ਼ਵਰ ਨੇ ਛੂਹ ਕੇ ਉਹਨਾਂ ਦੀ ਢੂਹੀ ਦੇ ਦਰਦ ਤੋਂ ਉਹਨਾਂ ਨੂੰ ਨਿਜਾਤ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਜਸਵਿੰਦਰ ਕੌਰ ਕਾਸ਼ੀਪੁਰ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਸੋ ਇਹਨਾਂ ਦੀ ਗਵਾਹੀ ਹੈ, ਇਹਨਾਂ ਦੀ ਨਣਦ ਆ, ਉਹਨਾਂ ਨੂੰ ਕੋਈ ਚੱਕਰ ਸੀਗਾ ਤਾਂ ਉਹ ਕਿਹਾ ਵਾਸ਼ਰੂਮ ਦੇ ਵਿੱਚ ਗੁੰਮ ਹੋ ਕੇ ਡਿੱਗ ਜਾਂਦੇ ਸੀਗੇ। ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਉਹਨਾਂ ਦੇ ਲਈ ਪ੍ਰੇਅਰ ਕਰਵਾਈ, ਰੱਬ ਦੀ ਦਾਸੀ ਤੋਂ ਉਹਨਾਂ ਦੇ ਲਈ ਪ੍ਰੇਅਰ ਕਰਵਾਈ, ਤਾਂ ਪਰਮੇਸ਼ਵਰ ਨੇ ਇਹਨਾਂ ਦੀ ਨਣਦ ਨੂੰ ਉਸੇ ਟਾਈਮ ਘਰ ਬੁਲਾ ਕੇ ਜਦੋਂ ਪ੍ਰੇਅਰ ਕਰਵਾਈ ਤਾਂ ਛੂਹ ਕੇ ਚੰਗਾ ਕੀਤਾ ਔਰ ਉਹਨਾਂ ਨੂੰ ਜੋ ਵੀ ਕੋਈ ਚੱਕਰ ਸੀਗਾ ਉਸ ਤੋਂ ਨਿਜਾਤ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਗੁਰਵਿੰਦਰ ਕੌਰ ਚੂਲੜ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਨੇ ਐਗਜ਼ਾਮ ਤੋਂ ਪਹਿਲਾਂ ਰੱਬ ਦੇ ਦਾਸ ਤੋਂ ਆਪਣੇ ਲਈ ਪ੍ਰੇਅਰ ਕਰਵਾਈ ਸੀਗੀ ਕਿ ਜੋ ਮੈਂ ਐਗਜ਼ਾਮ ਦੇਵਾਂ ਉਹਦਾ ਰਿਜ਼ਲਟ ਬਹੁਤ ਵਧੀਆ ਆਵੇ। ਤਾਂ ਇਹਨਾਂ ਦੇ ETT ਦੇ ਸੈਕੰਡ ਈਅਰ ਦੇ ਐਗਜ਼ਾਮ ਸੀਗੇ, ਤਾਂ ਪਰਮੇਸ਼ਵਰ ਨੇ ਇਹਨਾਂ ਦਾ ਰਿਜ਼ਲਟ ਕਾਫੀ ਜ਼ਿਆਦਾ ਵਧੀਆ ਲੈ ਕੇ ਆਂਦਾ। 81% ਨੰਬਰ ਇਹਨਾਂ ਦੇ ਆਏ ਨੇ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਹੈ, ਆਪਣੇ ਵਿਚਕਾਰ ਭਰਾ ਬੇਗਾ ਜੀ ਖੜੇ ਨੇ ਕੁਦਨੀ ਹੈਡ ਤੋਂ ਪਿੱਛੇ। ਉਹਨਾਂ ਦੀ ਗਵਾਹੀ ਆ ਕਿ ਇਹਨਾਂ ਦੇ ਪੈਰ 'ਚ ਕੋਈ ਪ੍ਰੋਬਲਮ ਹੋ ਗਈ ਸੀ। ਇਹ ਕਹਿੰਦੇ ਮੈਨੂੰ ਨਹੀਂ ਪਤਾ ਕਿ ਮਾਸ ਫਟਿਆ ਸੀਗਾ ਜਾਂ ਕੋਈ ਨਾੜ ਵਗੈਰਾ ਚੜ੍ਹੀ ਸੀਗੀ। ਤਾਂ ਇਹਨਾਂ ਨੇ ਪੂਰੇ ਵਿਸ਼ਵਾਸ ਦੇ ਨਾਲ ਜੋ ਮਸਹ ਕੀਤਾ ਹੋਇਆ ਤੇਲ ਹੁੰਦਾ, ਉਹ ਇਹਨਾਂ ਨੇ ਆਪਣੀ ਪੈਰ ਦੇ ਉੱਤੇ ਮਲਿਆ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਇਹਨਾਂ ਦੇ ਪੈਰ ਨੂੰ ਛੂਹ ਕੇ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਇਹਨਾਂ ਦੀ ਇੱਕ ਗਵਾਹੀ ਹੋਰ ਆ ਕਿ ਇਹਨਾਂ ਨੇ ਆਪਣੇ ਘਰ ਦੇ ਵਿੱਚ ਮੁਰਗੀਆਂ ਰੱਖੀਆਂ ਹੋਈਆਂ ਨੇ। ਇਹਨਾਂ ਦੀ ਇੱਕ ਮੁਰਗੀ ਸੀ, ਉਹ ਕਾਫੀ ਜ਼ਿਆਦਾ ਕਹਿੰਦੇ ਬਿਮਾਰ ਹੋ ਗਈ ਸੀਗੀ। ਉਹ ਨਾ ਖਾਂਦੀ ਸੀ, ਨਾ ਚੱਲਦੀ ਫਿਰਦੀ ਸੀ, ਬੈਠੀ ਰਹਿੰਦੀ ਸੀ। ਕਹਿੰਦੇ ਮੈਂ ਉਸ ਮੁਰਗੀ ਤੇ ਵੀ ਪੂਰੇ ਵਿਸ਼ਵਾਸ ਦੇ ਨਾਲ ਮਸਹ ਕੀਤਾ ਹੋਇਆ ਤੇਲ ਲਾਇਆ ਤਾਂ ਉਹ ਮੁਰਗੀ ਉਸੇ ਟਾਈਮ ਕਹਿੰਦੇ ਚੰਗੀ ਹੋਈ, ਤੁਰਨ ਲੱਗੀ, ਖਾਣ ਲੱਗੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਰਿੰਪੀ ਕੌਰ ਬੈਠੇ ਨੇ ਟੂਲ ਬੰਜਾਰੇ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ।
ਸੋ ਇਹਨਾਂ ਦੀ ਗਵਾਹੀ ਹੈ ਕਿ ਪਿਛਲੇ ਦਿਨੀਂ ਸ਼ੈਤਾਨ ਨੇ ਕਾਫੀ ਵੱਡਾ ਚੱਕਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਇਹਨਾਂ ਦੀ ਫੈਮਿਲੀ ਦੇ ਵਿੱਚ ਪਾਇਆ ਸੀਗਾ। ਇਹਨਾਂ ਨੂੰ ਦਿਮਾਗੀ ਤੌਰ ਤੇ ਥੋੜਾ ਅਪਸੈਟ ਕਰਤਾ ਸੀਗਾ ਸ਼ੈਤਾਨ ਨੇ, ਪਰ ਇਹ ਉਰੇ ਵੀ ਰੱਖੇ ਰੱਬ ਦੇ ਘਰ ਦੇ ਵਿੱਚ ਇਹਨਾਂ ਦੇ ਪਰਿਵਾਰ ਨੇ, ਔਰ ਘਰੇ ਵੀ ਪੂਰੀ ਇਹਨਾਂ ਦੇ ਪਿੰਡ 'ਚ ਇਹ ਕਾਫੀ ਸਾਰਾ ਪਰਿਵਾਰ ਨੇ ਇਕੱਠੇ ਹੋ ਕੇ ਪ੍ਰੇਅਰ ਕਰਦੇ ਆ, ਸੰਗਤ ਵੀ ਕਰਦੇ ਆ, ਤਾਂ ਉਸੇ ਵਿਸ਼ਵਾਸ ਨੇ ਇਹਨਾਂ ਨੂੰ ਚੰਗਾ ਕੀਤਾ। ਔਰ ਰੱਬ ਦੇ ਦਾਸ ਵੀ ਇਹਨਾਂ ਲਈ ਪ੍ਰੇਅਰ ਕਰਦੇ ਸੀਗੇ, ਉਸੇ ਵਿਸ਼ਵਾਸ ਨੇ ਇਹਨਾਂ ਨੂੰ ਉਸ ਦਿਮਾਗੀ ਪ੍ਰੋਬਲਮ ਤੋਂ ਛੁਟਕਾਰਾ ਦਿੱਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਇਹਨਾਂ ਦੇ ਪਰਿਵਾਰ ਦੀ ਇੱਕ ਗਵਾਹੀ ਹੋਰ ਹੈ ਕਿ ਇਹਨਾਂ ਦਾ ਬੇਟਾ ਛੋਟਾ ਜਿਹਾ ਅਜੂਬ ਹੈ, ਤਾਂ ਇਹਨਾਂ ਦੇ ਪਤੀ ਦੱਸਦੇ ਆ ਕਿ ਮੇਰਾ ਬੇਟਾ ਵੀ ਕਹਿੰਦੇ ਗੁੰਮ ਹੋ ਕੇ ਡਿੱਗਣ ਲੱਗ ਗਿਆ ਸੀਗਾ, ਤਾਂ ਰੱਬ ਦੇ ਦਾਸ ਤੋਂ ਮੈਂਨੇ ਆਪਣੇ ਬੇਟੇ ਲਈ ਪ੍ਰੇਅਰ ਕਰਵਾਈ, ਤਾਂ ਪਰਮੇਸ਼ਰ ਨੇ ਉਸ ਟਾਈਮ ਇਹਨਾਂ ਦੇ ਬੇਟੇ ਨੂੰ ਛੂ ਕੇ ਚੰਗਾ ਕੀਤਾ। ਔਰ ਇਹਨਾਂ ਦੀ ਇੱਕ ਗਵਾਹੀ ਹੋਰ ਆ ਕਿ ਇਹਨਾਂ ਦੀ ਇੱਕ ਬੇਟੀ ਹੈ ਰਿਤੂ, ਉਸ ਨੂੰ ਵੀ ਸ਼ੈਤਾਨ ਨੇ ਆਪਣੇ ਚੰਗੁਲ ਦੇ ਵਿੱਚ ਲੈ ਲਿਆ ਸੀਗਾ, ਤਾਂ ਉਹ ਬੇਟੀ ਵੀ ਕਹਿੰਦੇ ਗੁੰਮ ਹੋ ਕੇ ਡਿੱਗਣ ਲੱਗ ਗਈ ਸੀਗੀ, ਤਾਂ ਪਰਮੇਸ਼ਰ ਨੇ ਉਸ ਬੇਟੀ ਨੂੰ ਵੀ ਛੂ ਕੇ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਸ਼ਿੰਦਰ ਕੌਰ ਨੇ ਲਾੜ ਬੰਜਾਰੇ ਤੋਂ। ਉਹ ਪਿੱਛੇ ਪਾਣੀ ਦੀ ਸੇਵਾ ਕਰ ਰਹੇ ਨੇ, ਵਲੰਟੀਅਰ ਨੇ ਆਪਣੀ ਚਰਚ ਦੇ ਵਿੱਚ। ਤਾਂ ਉਹਨਾਂ ਦੀ ਗਵਾਹੀ ਹੈ, ਕਹਿੰਦੇ ਮੈਨੂੰ ਦੋ ਤਿੰਨ ਵਾਰੀ ਕਰੰਟ ਲੱਗਿਆ, ਕਰੰਟ ਵੀ ਕਾਫੀ ਜ਼ਿਆਦਾ ਵੋਲਟੇਜ ਦਾ ਲੱਗਿਆ। ਤਾਂ ਕਹਿੰਦੇ ਆਪਾਂ ਕਹਿੰਦੇ ਨਾ ਜੇ ਕਰੰਟ ਲੱਗ ਜੇ, ਕਹਿੰਦੇ ਬੰਦਾ ਸ਼ਾਇਦ ਹੀ ਬਚਦਾ ਨਾ। ਤਾਂ ਇਹ ਕਹਿੰਦੇ ਮੈਨੂੰ ਬਹੁਤ ਜ਼ਿਆਦਾ ਵਾਰ ਕਰੰਟ ਲੱਗਿਆ, ਪਰ ਇਹਨਾਂ ਦਾ ਵਿਸ਼ਵਾਸ ਕੀ ਆ ਪਰਮੇਸ਼ਵਰ ਤੇ ਹੁੰਦਾ। ਕਹਿੰਦੇ ਵੀ ਪਰਮੇਸ਼ਵਰ ਨੇ ਇਹਨਾਂ ਆਪਣੇ ਕੰਮਾਂ ਦੇ ਲਈ, ਆਪਣੀ ਮਹਿਮਾ ਦੇ ਲਈ ਇਸਤੇਮਾਲ ਕਰਨਾ, ਔਰ ਪਰਮੇਸ਼ਵਰ ਨੇ ਇਹਨਾਂ ਦੀ ਜਾਨ ਬਚਾਈ ਉਸ ਕਰੰਟ ਤੋਂ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦਾ ਧੰਨਵਾਦ ਕਰਾਂਗੇ। ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਕਰਮਜੀਤ ਕੌਰ ਰਾਹਪੁਰ ਤੋਂ। ਭੈਣ ਕਰਮਜੀਤ ਕੌਰ ਰਾਹਪੁਰ ਤੋਂ ਪਿੱਛੇ ਖੜੇ ਨੇ। ਉਹਨਾਂ ਦੀ ਗਵਾਹੀ ਹੈ ਕਿ ਉਹਨਾਂ ਦਾ ਪੋਤਾ ਕਾਫੀ ਜ਼ਿਆਦਾ ਬਿਮਾਰ ਹੋ ਗਿਆ ਸੀਗਾ ਛੋਟਾ ਜਿਹਾ, ਤਾਂ ਉਹਨਾਂ ਨੇ ਰੱਬ ਦੇ ਦਾਸ ਤੋਂ ਆਪਣੇ ਪੋਤੇ ਦੇ ਲਈ ਪ੍ਰੇਅਰ ਕਰਵਾਈ, ਤਾਂ ਉਸ ਟਾਈਮ ਪਰਮੇਸ਼ਰ ਨੇ ਇਹਨਾਂ ਦੇ ਪੋਤੇ ਨੂੰ ਛੂ ਕੇ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਇਹਨਾਂ ਦੀ ਇੱਕ ਗਵਾਹੀ ਹੋਰ ਹੈ ਕਿ ਇਹ ਆਪ ਵੀ ਕਹਿੰਦੇ ਕਾਫੀ ਜ਼ਿਆਦਾ ਮੈਂ ਬਿਮਾਰ ਹੋ ਗਈ ਸੀ, ਮੈਨੂੰ ਵੀ ਕਹਿੰਦੇ ਕੋਈ ਦਵਾਈ ਨਹੀਂ ਲੱਗ ਰਹੀ ਸੀ, ਮੈਂ ਕਾਫੀ ਦਵਾਈ ਖਾ ਕੇ ਦੇਖ ਰਹੀ ਸੀ, ਪਰ ਮੈਂ ਜਦੋਂ ਰੱਬ ਦੇ ਦਾਸ ਤੇ ਦਾਸੀ ਤੋਂ ਪ੍ਰੇਅਰ ਕਰਵਾਈ, ਕਹਿੰਦੇ ਉਸ ਟਾਈਮ ਪਰਮੇਸ਼ਰ ਨੇ ਛੂ ਕੇ ਮੈਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਕਰਮਜੀਤ ਕੌਰ ਭੂਮੇ ਤੋਂ ਬੈਠੇ ਨੇ ਆਪਣੇ ਵਿਚਕਾਰ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਤਾਂ ਇਹਨਾਂ ਦੀ ਪਹਿਲੀ ਗਵਾਹੀ ਹੈ ਕਿ ਡਾਕਟਰਾਂ ਨੇ ਇਹਨਾਂ ਦੇ ਰਸੌਲੀ ਦੱਸੀ ਸੀਗੀ, ਪਰ ਇਹ ਕਹਿੰਦੇ ਮੈਨੂੰ ਮੇਰੇ ਪਰਮੇਸ਼ਵਰ ਤੇ ਵਿਸ਼ਵਾਸ ਹੈ ਕਿ ਮੈਨੂੰ ਕਿਸੇ ਆਪਰੇਸ਼ਨ ਦੀ ਲੋੜ ਨਹੀਂ ਪੈਣੀ। ਇਹਨਾਂ ਨੇ ਪੂਰੇ ਵਿਸ਼ਵਾਸ ਦੇ ਨਾਲ ਇਹ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਦੇ ਰਹੇ ਔਰ ਪਰਮੇਸ਼ਵਰ ਨੇ ਇਹਨਾਂ ਨੂੰ ਉਸ ਰਸੌਲੀ ਤੋਂ ਨਿਜਾਤ ਦਿੱਤੀ। ਜਦੋਂ ਦੁਬਾਰਾ ਇਹਨਾਂ ਨੇ ਅਲਟਰਾਸਾਊਂਡ ਕਰਵਾਈ ਤਾਂ ਰਸੌਲੀ ਨਹੀਂ ਸੀ, ਪਰਮੇਸ਼ਵਰ ਨੇ ਸ਼ਿਫਾ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਇਹਨਾਂ ਦੀ ਇੱਕ ਗਵਾਹੀ ਹੋਰ ਹੈ ਕਿ ਇਹਨਾਂ ਦਾ ਬੇਟਾ ਗਾ, ਉਹ ਨਸ਼ੇ ਕਰਨ ਲੱਗ ਗਿਆ ਸੀਗਾ, ਪਰ ਇਹ ਪਰਮੇਸ਼ਵਰ ਦੇ ਅੱਗੇ ਹਰ ਰੋਜ਼ ਆਪਣੇ ਬੇਟੇ ਦੇ ਲਈ ਪ੍ਰਾਰਥਨਾ ਕਰਦੇ ਸੀਗੇ, ਤਾਂ ਪਰਮੇਸ਼ਵਰ ਨੇ ਉਹਨੂੰ ਨਸ਼ਾ ਛੱਡਣ ਦੇ ਵਿੱਚ ਮਦਦ ਕੀਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਭੋਲੀ ਬਹਾਦਰਪੁਰ ਤੋਂ ਬੈਠੇ ਨੇ, ਖੜੇ ਹੋ ਜਾਣਾ ਆਪਣੀ ਜਗ੍ਹਾ ਤੇ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੀ ਸਿਲੰਡਰ ਵਾਲੀ ਕਾਪੀ ਸੀਗੀ, ਗੈਸ ਸਿਲੰਡਰ ਵਾਲੀ। ਇਹ ਕਾਪੀ ਆਪਣੇ ਗਵਾਂਢੀਆਂ ਦੇ ਘਰ ਭੁੱਲ ਆਏ ਸੀਗੇ, ਪਰ ਇਹਨਾਂ ਦੇ ਘਰ ਆ ਕੇ ਯਾਦ ਵੀ ਨਹੀਂ ਵੀ ਮੈਂ ਕਾਪੀ ਕਿੱਥੇ ਰੱਖੀ ਹੈ ਆਪਣੀ। ਤਾਂ ਜਦੋਂ ਰਾਤ ਨੂੰ ਇਹ ਪ੍ਰਾਰਥਨਾ ਦੇ ਵਿੱਚ ਬੈਠੇ ਸੀਗੇ, ਤਾਂ ਰਾਤ ਨੂੰ ਕਹਿੰਦੇ 12 ਵਜੇ ਜਦੋਂ ਮੈਂ ਪ੍ਰਾਰਥਨਾ ਕਰ ਰਹੀ ਸੀ, ਤਾਂ ਪਰਮੇਸ਼ਵਰ ਨੇ ਮੇਰੇ ਪ੍ਰਾਰਥਨਾ ਕਰਦੇ ਕਰਦੇ ਯਾਦ ਕਰਵਾਇਆ ਕਿ ਮੈਂ ਆਪਣੀ ਕਾਪੀ ਕੀ ਆਪਣੇ ਗਵਾਂਢੀਆਂ ਦੇ ਘਰ ਭੁੱਲ ਆਈ ਰੱਖ ਕੇ। ਤਾਂ ਇਹ ਕਹਿੰਦੇ ਮੈਂ ਦੂਜੇ ਦਿਨ ਗਵਾਂਢੀਆਂ ਦੇ ਘਰੇ ਗਈ, ਉਹ ਕਹਿੰਦੇ ਵੀ ਤੁਸੀਂ ਲੈ ਗਏ ਸੀ, ਕਹਿੰਦੇ ਆਪਦੀ ਕਾਪੀ, ਪਰ ਕਹਿੰਦੇ ਪਰਮੇਸ਼ਵਰ ਨੇ ਮੈਨੂੰ ਉੱਥੇ ਲਿਜਾ ਕੇ ਖੜਾ ਕਰਿਆ ਜਿੱਥੇ ਮੇਰੀ ਕਾਪੀ ਪਈ ਸੀ। ਹਾਲੇਲੂਇਆ। ਤਾਂ ਜ਼ੋਰ ਦੀ ਤਾੜੀ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਦਲਜੀਤ ਕੌਰ ਧਨੌਲੇ ਤੋਂ। ਤਾਂ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੀ ਛੋਟੀ ਜਿਹੀ ਬੱਚੀ ਆ, ਉਸ ਨੂੰ ਕਹਿੰਦੇ ਕਰੰਟ ਲੱਗ ਗਿਆ ਸੀਗਾ, ਤਾਂ ਪਰ ਪਰਮੇਸ਼ਵਰ ਨੇ ਉਹਨਾਂ ਨੂੰ ਹਰ ਕਿਸੇ ਬੁਰੇ ਹਾਦਸੇ ਤੋਂ ਬਚਾਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਹੈ ਭੈਣ ਹਰਪ੍ਰੀਤ ਕੌਰ ਲਹਿਰੇ ਤੋਂ। ਉਹਨਾਂ ਦੀ ਗਵਾਹੀ ਹੈ ਕਿ ਪਿਛਲੇ 5-6 ਮਹੀਨਿਆਂ ਤੋਂ ਉਹਨਾਂ ਦੇ ਕਾਫੀ ਜ਼ਿਆਦਾ ਦਰਦ ਰਹਿੰਦਾ ਸੀਗਾ, ਤਾਂ ਉਹ 2 ਦਿਨ ਚਰਚ ਦੇ ਵਿੱਚ ਲਾ ਕੇ ਗਏ, ਤਾਂ ਉਸ ਦੌਰਾਨ ਪ੍ਰਭੂ ਨੇ ਉਹਨਾਂ ਨੂੰ ਛੂਹਿਆ ਔਰ ਉਸ ਦਰਦ ਤੋਂ ਨਿਜਾਤ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹ ਸੀ ਅੱਜ ਦੀਆਂ ਗਵਾਹੀਆਂ। ਇਹਨਾਂ ਸਾਰੀਆਂ ਗਵਾਹੀਆਂ ਦੇ ਲਈ ਇੱਕ ਜ਼ੋਰਦਾਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।